ਆ।
ਇਹ ਹਾਂ, ਇਹ ਭਾਬੀ, ਮੈਂ ਲੋਕਾਂ ਜਾ ਕੇ ਆਂਡੇ ਗਈ ਗਿਆ।
ਆ ਬਹਿ ਜਾ ਫੱਟੀ ਤੇ।
ਹੈ?
ਫੱਟੀ ਤੇ ਬਹਿ ਜਾ।
ਲੈ ਥੱਪੜ ਪੈਣਾ, ਮੈਂ ਪ੍ਰਾਹੁਣਾ ਆ, ਮੇਰੀ ਮਾੜੀ ਮੋਟੀ ਕਦਰ ਕਰੋ। ਮੈਂ ਕੱਲ ਬੈਠੇ ਟੱਟੀ ਤੇ।
ਤੇ ਮਰ ਜਾਣੇ, ਫੱਟੀ ਤੇ ਬਹਿਣ ਨੂੰ ਕਿਹਾ।
ਅੱਛਾ, ਫੱਟੀ ਤੇ, ਫੱਟੀ ਤੇ। ਮੈਂ ਕਹਿੰਦਾ ਟੱਟੀ ਤੇ ਬਹਿ ਜਾ।
ਹਾਂ,
ਹਾਂ ਸਰ, ਮੈਂ ਪ੍ਰਾਹੁਣਾ ਆ, ਮੇਰੀ ਕਦਰ ਕਰੋ। ਕਿੱਦਾਂ ਬਹਿਣਾ?
ਮੱਥਾ ਟੇਕ ਕੇ ਬਹਿਣਾ ਵਾ।
ਲੈ ਮੱਥਾ ਤਾਂ ਸਾਰੇ ਟੇਕਦੇ ਆ, ਆਪਾਂ ਵੱਖਰਾ ਰਿਕਾਰਡ ਪੈਦਾ ਕਰਨਾ।
ਹਾਂ, ਵੇ ਕਿਹੜਾ?
ਆਪਾਂ ਸਾਰਿਆਂ ਨੇ ਇਹ ਜਕਾਰਾ ਲਾ ਕੇ ਬਹਿਣਾ।
ਚੱਲ ਜਿੱਦਾਂ ਮਰਜ਼ੀ ਬਹਿ ਜਾ ਭਰਾਵਾ, ਬਹਿ ਜਾ।
ਚੱਲ ਠੀਕ ਹੈ। ਜਕਾਰਾ ਕਿਸੇ ਦਾ ਵੀ ਨੀ। ਮੈਂ ਤਾਂ ਕਈ ਬਾਬਿਆਂ ਨੂੰ ਮੰਨਦਾ, ਚੇਤਾ ਭੁੱਲ ਗਿਆ ਕਿਹਦਾ ਨਾਂ ਲਵਾਂ।
ਲਹ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ।
ਇਹ ਭਾਬੀ, ਇਹ ਨਾਲੇ ਤੁਸੀਂ ਕਹਿੰਦੇ ਆ ਮੈਂ ਮਾਂਜਿਆਂ ਲਾਉਣ ਦੇ ਨਾਲ ਬੰਦਾ ਗੋਰਾ ਹੁੰਦਾ, ਫਿਰ ਚੱਜ ਨਾਲ ਲਾਓ।
ਹਾਂ, ਮੈਂ ਕਿਹਾ ਬਿਲਕੁਲ। ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ।
ਇਹ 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 ਭਾਬੀ, ਇਹ ਆਪਾਂ ਦਸਾਂ ਕੁ ਦਿਨਾਂ ਤੇ ਵਿਆਹੁਣ ਨਾ ਚੱਲੀਏ।
ਹਾਂ, ਤੇ ਕਿਹੜੀ ਗੱਲੋਂ?
ਇਹਦੇ ਹੱਥ ਵਿੱਚ ਜਦੋਂ ਰਾਮ ਜਿਹਾ ਆਉਂਦਾ,
ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ, ਲਓ ਕੁੜੀਆਂ ਨੀ ਪਰਦੇਸੀ ਨੂੰ ਬੱਟਣਾ।
ਅੱਗ ਲੱਗੇ ਪਰ ਉਧਰ ਭਾਵੇਂ ਕੁੜੀ ਭੱਜ ਜਾਵੇ, ਇਹ ਤਾਂ ਨਖਰੇ ਕਰੀ ਜਾਂਦੇ। ਅੱਗ ਲਾ ਦੋ ਮੈਨੂੰ, ਵਿਆਹ ਤੋਂ ਦਫਾ ਕਰੋ ਛੇਤੀ ਛੇਤੀ। ਇਹ ਹਾਏ, ਇਹ ਭਾਬੀ, ਮੇਰੀ ਸ਼ੇਰਵਾਨੀ ਲਿਆ ਦੋ, ਮੈਂ ਸ਼ੇਰ ਬਣ ਜਾਵਾਂ।
ਪਹਿਲੇ ਅੰਕਲ ਸ਼ੇਰਵਾਨੀ।
ਹਾਏ, ਅੱਜ ਸੋਹਣਾ ਮੈਂ ਬਹੁਤ ਬਣਨਾ। ਹਾਂ, ਲੈ ਲੈ, ਛੇਤੀ ਛੇਤੀ ਆ ਲੈ ਭਾਬੀ। ਭਾਬੀ, ਫੋਨ ਵੀ ਲੈ ਲਾ, ਸੈਲਫੀਆਂ ਖਿੱਚਣੀਆਂ ਉੱਥੇ ਜਾ ਕੇ ਆਪਾਂ।
ਚੱਲ ਠੀਕ ਆ, ਮੈਂ ਤਾਂ ਵਿਆਹ ਤੇ ਸੋਹਣੀਆਂ ਸੋਹਣੀਆਂ ਖਿੱਚੂਗੀ।
ਹਾਂ, ਹਾਏ, ਹਾਂਜੀ,
ਅਜੀ ਨਕਲ ਤੋਂ ਬਾਅਦ ਬਿੱਲਾ ਕਰਾਂਗੇ।
ਬੇਲਾ ਸਰਮਾਲਾ। ਉਹ ਭਰਾਵਾ ਮੇਰਾ ਤਾਂ ਪਹਿਲਾਂ ਦੇਖ ਲਓ ਵਿਆਹ ਹੁੰਦਾ ਕਿ ਨਹੀਂ ਹੁੰਦਾ। ਚਲੋ ਭਾਬੀ, ਸ਼ੇਰਵਾਨੀ ਲਿਆ ਤਾਂ ਮੈਂ ਸ਼ੇਰ ਬਣ ਗਿਆ ਮੈਂ। ਵਨ ਟੂ।
ਠੀਕ
ਲੈ ਕੀ ਗੱਲ ਆ, ਪ੍ਰੈਸ ਕੀਤੀ ਉਹ? ਪਾ ਦੇ ਪਾ ਦੇ ਪਾ ਦੇ, ਛੇਤੀ ਕਰ।
ਪ੍ਰੈਸ ਕਰਕੇ ਲਿਆਂਦੀ ਆ।
ਹਾਏ ਟੈਂ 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 ਟੈਂ। ਹਾਏ ਹਾਏ, ਇਹ ਆ ਵੀ ਬਾਂਹ ਹੈਗੀ ਆ। ਰੱਬ ਨੇ ਦੋਨੇ ਬਾਹਾਂ ਦਿੱਤੀਆਂ, ਮੈਂ ਇੱਕ ਬਾਂਹ ਲੈ। ਪਾ ਦੇ ਪਾ ਦੇ। ਹਾਏ ਹਾਏ ਰੱਬਾ, ਇਹ ਹਾਈ ਅਟੈਕ ਆਉਣ ਲੱਗਾ ਸੀ। ਸਾਡੇ ਤਾਂ ਮਕਾਨਾਂ ਵੀ ਛੋਟੇ ਹਾਥੀ ਭਰ ਕੇ ਝੱਟੇ ਆ ਜਾਂਦੀਆਂ, ਬੁੜੀਆਂ ਪੈਟਦੀਆਂ ਬਹੁਤ ਏ। ਮੈਂ ਇੱਕ ਦਿਨ ਦੋ ਕੁ ਮਾਰ ਗਿਆ, ਮੇਰੇ ਨਾੜਾਂ ਚੜ ਗਈਆਂ। ਇਹ ਪਤਾ ਨਹੀਂ ਕੀ ਖਾਂਦੀਆਂ ਆ। ਹੈਂ ਇਹ ਭਾਬੀ, ਐ ਪੱਗ ਬੰਨ ਦੋ ਮੇਰੇ, ਪੱਗ
ਕੀ ਹੋ ਗਿਆ? ਚੱਲ ਤੇਰੀ ਪੱਗ ਲਿਆਂਦੀ ਆ ਉਹ।
ਬੰਨ ਬੰਨ।
ਆਹ ਦੇਖ, ਪੱਗ ਲਿਆਂਦੀ।
ਹਾਂ, ਛੇਤੀ ਕਰੋ ਛੇਤੀ। ਹੈਂ?
ਤੇਰਾ ਮੇਰਾ ਬੇਟਾ, ਇਹ ਪੱਗ ਬੰਨ੍ਹਦੀ ਪੱਗ ਕੇ ਭਰਦੀ ਆ। ਹਾਏ ਇਹ ਭਾਬੀ, ਇਹ ਮੈਨੂੰ ਪੱਗ ਬੰਨ੍ਹਣੀ ਬਹੁਤ ਜੱਚਦੀ ਆ।
ਆ ਕੀ ਹੋ ਗਿਆ?
ਮੈਂ ਬਿਮਾਰ ਹੋ ਜਾਂਦਾ, ਮੈਨੂੰ ਨਜ਼ਰ ਲੱਗ ਜਾਂਦੀ, ਮੈਂ ਕਿੰਨੇ ਕਿੰਨੇ ਦਿਨ ਬਿਮਾਰ ਰਹਿੰਦਾ ਫਿਰ।
ਅੱਛਾ।
ਹਾਏ, ਇਹ ਮੇਰੇ ਕਾਲਾ ਟਿੱਕਾ ਲਾ ਦੋ।
ਠੀਕ ਆ।
ਇਹ ਏਦਾਂ ਕਰੋ, ਤਵਾ ਬੰਨ੍ਹ ਦੋ ਪੁੱਠਾ ਕਰਕੇ, ਤਵਾ ਬੰਨ੍ਹ ਦੋ ਪੁੱਠਾ ਕਰਕੇ।
ਪਿਓ ਕਾਤੇ? ਅੱਛਾ ਜੀ।
ਆਹੋ, ਜਾ ਏਦਾਂ ਕਰ, ਇੰਜੜੀ ਲੈ ਕੇ ਆ। ਆਹੋ, ਇੰਜੜੀ ਇੰਜੜੀ ਲੈ ਕੇ ਆ, ਇੰਜੜੀ।
ਆ ਦੇਖ ਲਿਆਂਦੀ ਜਿਹੜੀ ਤੇਰੀ ਸੋਹਣੀ ਜੀ।
ਹਾਏ ਇਹ ਭਾਬੀ, ਇਹ ਇੰਜੜੀ ਖਾਲੀ ਨਹੀਂ ਛੱਡੀ ਦੀ, ਕੋਈ ਮੱਝ ਮੁੱਝ ਬੰਨ੍ਹ ਦੋ।
ਹਾਂ। ਤੇ ਸੋਰਿਆ ਕਰ, ਤੇਰੀ ਰੋਟੀ ਨੇ ਫੜਨੀ ਆ ਇੰਜੜੀ।
ਇਹ ਤੂੰ ਕੁੱਤੀ
ਵੇ ਕਾਤੇ ਅਪਸ਼ਗਨੇ ਕੰਮ ਕਰੀ ਜਾਂਦਾ ਤੂੰ?
ਨਾਲੇ ਕਹਿੰਦੇ ਇੰਜੜੀ ਖਾਲੀ ਨਹੀਂ ਛੱਡੀ ਦੀ।
ਵੇ ਮਰ ਜਾਣਿਆ, ਸੋਰਿਆ ਕਰ, ਤੇਰੀ ਵਹੁਟੀ ਫੜੂਗੀ ਇੰਜੜੀ।
ਚੱਲ ਚੱਲ ਠੀਕ ਹੈ, ਤਲਵਾਰ ਲਿਆ ਦੋ ਮੇਰੀ।
ਚੱਲ ਠੀਕ ਆ, ਲਿਆਂਦੀ ਤੇ ਤਲਵਾਰ।
ਖਿਆਲ ਨਾਲ ਲੈ ਕੇ ਆ, ਭਾਰੀ ਹੈ, ਲੱਗੇ ਨਾ ਕਿਸੇ ਨੂੰ।
ਆ ਦੇ।
ਆਹ ਲੈ ਲੈ ਲੋ ਜੀ, thank you. ਆਏ
ਅੱਛਾ, ਮੇਰੀ ਗੱਲ ਸੁਣ।
ਆਹ ਦੰਦ ਕੱਢਣ ਲੱਗੇ ਆ। ਮੈਂ ਇਹ ਕਹਿੰਦੇ ਹੁਣ ਕਰ ਤਲਵਾਰ ਕਰਾਂ, ਕਹਿੰਦੇ ਹੁਣ ਕਰ ਹੈਗੀ ਕਰ ਨਹੀਂ ਹੈਗੀ।
ਹਾਂ।
ਦੇਖ ਲਈਏ ਤਲਵਾਰ ਹੈਗੀ ਵੀ ਆ। ਹੋਰ ਇਹ ਦੰਦ ਕੱਢਦੇ, ਇਹਨਾਂ ਨੂੰ ਸ਼ੱਕ ਤਾਂ ਨਹੀਂ, ਫਿਰ ਦੇਖ ਲੈਂਦੇ ਆ, ਸਾਨੂੰ ਕਿਹੜਾ ਟਾਈਮ ਲੱਗਣਾ। ਇਹ ਹੈਗੀ ਆ, ਮੈਨੂੰ ਵੀ ਡਰਾ ਕੇ ਰੱਖ ਦਿੱਤਾ।
ਕੀ ਹੋ ਗਿਆ? ਕਾਹਤੋਂ ਡਰੀ ਜਾਂਦਾ ਤੂੰ?
ਹੈਗੀ ਆ, ਮੈਂ ਕਿਹਾ ਖਰਾ ਤਲਵਾਰ ਹੈ ਨਹੀਂ ਗੀ।
ਅੱਛਾ, ਮੇਰੀ ਗੱਲ ਸੁਣ।
ਹਾਂ।
ਮੈਂ ਵਿਆਹ ਕਰਵਾ ਤਾਂ ਤੂੰ ਚੱਲਾ ਵਾ।
ਆਹੋ।
ਮੈਂ ਤੈਨੂੰ ਪਤਾ ਵਾ ਮੈਂ ਤਲਵਾਰ ਹੱਥ ਵਿੱਚ ਕਿਹੜੀ ਗੱਲੋਂ ਫੜੀ ਦੀ ਆ?
ਨਾ ਮੈਂ ਨਿਆਣਾ, ਮੈਂ ਉੱਤੇ ਵਿਆਹ ਕਰਾਉਣ ਤੁਰਿਆ।
ਤੇ ਮਰ ਜਾਣਾ, ਕਿਹੜੀ ਗੱਲੋਂ ਫੜੀ ਦੀ ਆ?
ਵਿਆਹ ਵੇਲੇ ਕਿਰਪਾਨ ਹੱਥ 'ਚ ਤਾਂ ਫੜੀ ਦੀ ਆ,
ਵੇ ਕਿਹੜੀ ਗੱਲੋਂ ਫੜੀ ਦੀ ਆ?
ਐਵੇਂ ਕੁੱਤਾ ਕਾਤਾ ਪੈ ਜਾਂਦਾ।
ਕੀ ਕਰਾਂ?
ਹੋਰੇ ਪ੍ਰਾਹੁਣਾ ਕੱਲਾ ਤੁਰਿਆ ਹੋਵੇ, ਪ੍ਰਾਹੁਣੇ ਨੂੰ ਕੁੱਤਿਆਂ ਨੇ ਘੇਰਿਆ ਹੋਵੇ, ਪ੍ਰਾਹੁਣਾ ਕੁੱਤਿਆਂ ਦੇ ਖੇਤ ਹੈ, ਕੁੱਤਿਆਂ ਦਾ ਬੇੜਾ ਫੜਿਆ ਕੁੱਤਾ।
ਅੱਛਾ, ਮੇਰੀ ਗੱਲ ਸੁਣ, ਤੈਨੂੰ ਪਤਾ ਸਾਲੀਆਂ ਕੌਣ ਹੁੰਦੀਆਂ ਵਾ?
ਹਾਂ। ਆਹੋ।
ਵੀ ਕੌਣ ਹੁੰਦੀਆਂ?
ਸਾਲੀਆਂ।